ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਪਾਜ਼ਿਲ ਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟ੍ਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ 5-6 ਘੰਟਿਆਂ ਦੀ ਰਾਉਂਡ ਅਪ ਕਰ ਲਈ ਹੈ ਕੱਲ੍ਹ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚੋਂ ਇਥੇ ਇੱਕ ਬਜ਼ੁਰਗ ਮਹਿਲਾ ਜ ਜਿਨ੍ਹਾਂ ਦੀ ਉਮਰ 50 55 ਸਾਲਾਂ ਦੀ ਸੀ ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ ਜਿਹੜਾ ਉਹਨਾਂ ਦੇ ਅ ਲੈਜੈਂਡ ਹਸਬੰਡ ਵੱਲੋਂ ਹੀ ਕੀਤਾ ਗਿਆ ਸੀ ਉਹਨੇ ਬਹੁਤ ਹੀ ਇੱਕ ਅਨਫੋਰਚਨਟਲੀ ਇੱਕ ਬਹੁਤ क्रੂਲ ਤਰੀਕੇ ਨਾਲ ਕੈਂਚੀਆਂ ਮਾਰ ਕੇ ਮਲਟੀਪਲ ਕੈਂਚੀ ਦੇ ਸਟੈਬ ਹੁੰਦੀ ਸੀ ਔਰ ਉਸੇ ਉਹਨੇ ਲੇਡੀ ਦਾ ਮਰਡਰ ਕੀਤਾ ਸੀ ਤੋ ਇਸ ਕੇਸ ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੇਸ਼ਨ ਆਈ ਸਾਨੂੰ ਹਸਪਤਾਲ ਚ ਇੰਟੀਮੇਸ਼ਨ ਆਈ ਕਿ ਐਸੇ ਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ ਸੋ ਅਸੀਂ ਇਮੀਡੀਏਟਲੀ ਟੀਮਾ ਬਣਾ ਕੇ ਆਪਣੀ ਜਿਹੜੀ ਡਿਸਪੈਚ ਕੀਤੀ ਔਰ ਜੋ ਅਕਿਊਜ਼ਡ ਸੀ ਉਹਨੂੰ ਆਇਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਸ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਹਨਾਂ ਤੇ ਬਲੱਡ ਸਪੌਟਸ ਵੀ ਬਲੱਡ ਸਟੇਨਸ ਵੀ ਸੀਗੇ ਸੋ ਉਹੀ ਜਿਹੜੇ ਡੀਟੇਲਸ ਹੈ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਇਹਦੇ ਵਿੱਚ ਐਫ ਆਈ ਆਰ ਨੰਬਰ 104 ਡੇਟਿਡ 7724 ਰਜਿਸਟਰ ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 ਬੀ ਐਨ ਐਸ ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ ਅਕਿਊਜ਼ਡ ਰਮਨ ਸ਼ਰਮਾ ਹੀ ਵਾਸ ਰਾਉਂਡਡ ਅਪ ਨਵੇਂ ਬੀਐਨਐਸ ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਦੀ ਮੌਜੂਦਗੀ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੰਡੈਟਰੀ ਹੈ ਸੋ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ ਐਫਆਈਆਰ ਵੀ ਰਜਿਸਟਰ ਹੋਏ ਤੇ ਉਹ ਜਿਹੜੀ ਹੈਗੀ ਕਾਰਵਾਈ ਵੀ ਹੋਈ ਇਹ ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ ਇਹ ਤੇ ਪਹਿਲਾਂ ਵੀ 2015 ਚ ਵੀ ਇੱਕ ਪਰਚਾ ਹੈ ਐਫਆਈਆਰ ਨੰਬਰ 56/15 ਅੰਡਰ ਸੈਕਸ਼ਨ 302 ਪੀਐਸ ਸਿਟੀ ਜਲਾਲਾਬਾਦ ਇਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਐਂਡ ਉਸ ਤੋਂ ਬਾਅਦ ਈ ਡਿਸੀਜ਼ ਜਿਹੜੀ ਵਿਕਟਿਮ ਹੈ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ ਐਂਡ THEN ULTIMATELY THEY MARRIED THEN EACH OTHER ਇਨ ਅ ਕੋਰਟ ਸੋ ਇੱਕ ਬਹੁਤ ਹੀ ਅਨਫੋਰਚੂਨੇਟਰ ਸੈਂਸੇਸ਼ਨਲ ਕ੍ਰਾਈਮ ਸੀ ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਅਕਿਊਜ਼ ਨੂੰ ਆਈਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟੇਾਂ ਦੇ ਤੇ ਉਹਨੂੰ ਅਰੈਸਟ ਕਰ ਦਿੱਤਾ। ਇਹਦੀ وجہ ਇਹ ਹੈ ਕਿ ਇੱਕ ਪ੍ਰੋਪਰਟੀ ਡਿਸਪਿਊਟ ਸੀ ਐਂਡ ਜੋ ਡਿਸੀਜ਼ਡ ਹੈ ਸ਼ੀ ਯੂਜ਼ਡ ਟੂ ਟੈਲ ਦਾ ਅਕਿਊਜ਼ ਕਿ ਨਾਤੇ ਨਾਂ ਤੇ ਜਿਹੜੀ ਪ੍ਰੋਪਰਟੀਆਂ ਹੈंगी ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰ ਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ। ਜੀ ਸੋ ਇਹਨਾਂ ਦੇ ਵਿੱਚ ਇੱਕ ਲੜਾਈ ਝਗੜਾ ਰਹਿੰਦਾ ਸੀ। ਔਰ ਫਿਰ अर्ली मॉर्निंग ਕੇ ਤੋਂ डिसीज ਦਾ ਮੁੰਡਾ ਆਪਣੇ ਕੰਮ ਤੇ ਗਿਆ ਤੋਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ ਤੋਂ ਘਰੇ ਇੱਕ ਜਿਹੜੀ ਕੈਂਚੀ ਸੀ ਉਹਨੂੰ ਜੋ ਵੀ ਮਿਲ ਆਉਨੇ ਫਿਰ ਇਹਨਾਂ ਫਿਟ ਆਫ ਰੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਹ ਲੇਡੀ ਦਾ ਮਾਰਿਆ